ਵਲੌਗ ਚ ਆਣਾ ਕਾਕੇ ਨੇ ਇਹਨੇ ਅੱਜ ਰਾਤ, ਕੱਲ ਵੇਖੀਂ, ਕੱਲ ਦੇ ਵਲੌਗ ਚ ਆ ਜਾਏਗਾ ਤੂੰ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਅਸੀਂ ਵਲੌਗ ਬਣਾਉਣ ਤੋਂ ਲੇਟ ਹੋ ਗਏ ਥੋੜ੍ਹਾ ਜਿਹਾ, ਕਿਉਂਕਿ ਜਪਨੂਰ ਬਹੁਤ ਪਰੇਸ਼ਾਨ ਕਰਦੀ ਆ। ਤੇ ਜਾਣੀ ਸੁਬਾਹ ਦਾ 12 ਕੁ ਦਾ ਟਾਈਮ ਆ। ਤੇ ਆਹ ਬੱਚੇ ਆ, ਕਿੱਥੋਂ ਪੁੱਤ ਤੁਹਾਡਾ ਕਿਹੜਾ ਪਿੰਡ ਆ?
ਭੇਖਾ।
ਭੇਖੇ ਤੋਂ। ਭੇਖੇ ਤੋਂ ਇਹ ਆਏ ਆ। ਆਹ ਭੈਣ ਆ, ਭੈਣ ਹੈਂਡੀਕੈਪ ਆ, ਮੇਰੇ ਵਾਂਗੂ ਤੁਰਦੇ ਆ। ਤੇ ਇਹ ਸਾਨੂੰ ਮਿਲਣ ਆਏ ਆ, ਦੇਖ ਲਓ ਹਨਾ, ਹੌਸਲਾ ਇਹਨਾਂ ਦਾ ਹਨਾ। ਬਹੁਤ ਬਹੁਤ ਧੰਨਵਾਦ ਭੈਣੇ। ਤੇ ਰਮਨ ਚਾਹ ਬਣਾ ਰਹੇ ਆ। ਤੇ ਬਾਈ ਜੀ ਛੱਡ ਕੇ ਇਹਨਾਂ ਨੂੰ, ਇਹਨਾਂ ਦੀ ਰਿਸ਼ਤੇਦਾਰੀ ਆ ਆਪਣੇ ਪਿੰਡ, ਬਾਈ ਜੀ ਛੱਡ ਕੇ ਇਹਨਾਂ ਨੂੰ ਉੱਧਰ ਚਲੇ ਗਏ, ਕਿਉਂਕਿ ਆਪਣੇ ਫਰਸ਼ ਲੱਗਿਆ ਕਰਕੇ ਨਾ ਬਾਈ ਸੋਟੀ ਤੇ ਤੁਰਦਾ ਗਾ, ਤੇ ਤਾਂ ਕਰਕੇ ਵੀ ਬਾਈ ਤਿਲਕ ਕੇ ਡਿੱਗ ਨਾ ਪਵੇ ਬਾਈ, ਇਸ ਕਰਕੇ ਆਪਣੇ ਅੰਦਰ ਨਹੀਂ ਆਏ ਗੇ। ਤੇ ਕੋਈ ਗੱਲ ਨਹੀਂ, ਬਾਈ ਨੂੰ ਆ ਜਾਣ ਦਿਓ, ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਦੇ ਆ। ਤੇ ਵਧੀਆ ਲੱਗਿਆ ਭੈਣੇ ਤੁਹਾਨੂੰ ਮਿਲ ਕੇ, ਜੀ ਆਇਆਂ ਨੂੰ, ਤੁਸੀਂ ਮਿਲਣ ਆਏ ਸਾਨੂੰ ਹਨਾ।
ਇਹਨਾਂ ਦੇ ਉਹੀ ਸੀ ਨਾ ਕਿ ਜਿਨ੍ਹਾਂ ਨੂੰ ਵੀਲ ਚੇਅਰ ਮਿਲੀ ਸੀ।
ਹਾਂ, ਮੋਗੇ ਤੋਂ ਆਂਟੀ ਜੀ ਪਛਾਣਦੇ ਹੀ ਹੋਣਗੇ। ਮੋਗੇ ਤੋਂ ਆਂਟੀ ਹੁਣਾਂ ਨੇ ਇਹਨਾਂ ਨੂੰ ਵੀਲ ਚੇਅਰ ਦਿੱਤੀ ਸੀਗੀ, ਮੋਗੇ ਤੋਂ ਦੇ ਕੇ ਗਏ ਸੀਗੇ। ਤੇ ਸ਼ਾਇਦ
ਗੁਰਲੀਨ ਆਈ ਨੀ।
ਅਮਰਜੀਤ ਆਖਣੀ ਆਂਟੀ ਦਾ ਨਾਮ।
ਸੁੱਤੀ ਪਈ ਹੈ।
ਤੇ ਮੇਰੇ ਖਿਆਲ ਨਾਲ ਸਾਲ ਹੀ ਹੋ ਗਿਆ ਭੈਣੇ ਹਨਾ ਵੀਲ ਚੇਅਰ ਦੇ ਗਏ ਨੂੰ?
ਸਾਉਣ ਚ ਮਿਲੀ ਸੀ, ਹਾਂ, ਸਾਲ।
ਹਾਂ ਹਾਂ, ਸਾਲ ਦੇ ਨੇੜੇ ਤੇ, ਹਾਂ, ਸਾਲ ਹੀ ਹੋ ਗਿਆ।
ਚ ਮਿਲੀ ਸੀ ਤੇ ਸਾਲ ਤੋਂ ਉੱਤੇ ਹੋ ਗਿਆ।
ਹਾਂ।
ਮੈਨੂੰ ਇੰਨਾ ਪਤਾ ਤੁਹਾਡੇ ਮਿਲਣ ਤੋਂ ਬਾਅਦ ਜਦੋਂ ਤੁਹਾਨੂੰ ਮਿਲੀ ਸੀ, ਉਸ ਤੋਂ 2-3 ਮਹੀਨਿਆਂ ਬਾਅਦ ਹੀ ਇਹਨਾਂ ਨੂੰ ਮਿਲ ਗਈ ਸੀ, ਕਿਉਂਕਿ ਛੇਤੀ ਹੀ ਸੁਨੇਹਾ ਆ ਗਿਆ ਸੀ ਤੁਹਾਡੀ ਵੀਲ ਚੇਅਰ ਹਜੇ ਨਵੀਂ ਹੋਈ ਸੀ।
ਹਾਂ ਹਾਂ। ਹਾਂ ਹਾਂ ਹਾਂ।
ਹਾਂ, ਉਹ 2-3 ਮਹੀਨਿਆਂ ਬਾਅਦ।
ਵਿਚਾਰੇ ਕਹਿੰਦੇ ਲੈ ਸਾਉਣ ਦਾ ਸੰਧਾਰਾ ਹੀ ਸਮਝ, ਨਾਲ ਡੱਬਾ ਲੈ ਕੇ ਆਏ ਵਿਚਾਰੇ ਬਰਫੀ ਦਾ। ਕਹਿੰਦੇ ਸਾਉਣ ਦਾ ਸੰਧਾਰਾ ਹੀ ਸਮਝ, ਕਹਿੰਦੇ ਬਹੁਤ ਸਾਨੂੰ ਖੁਸ਼ੀ ਹੋਈ ਜਦੋਂ ਦੇ ਕੇ ਗਏ ਵਿਚਾਰੇ।
ਭਲਾ ਰੱਬ ਉਹਨਾਂ ਦਾ, ਦੇਖ ਲਓ ਕਿੰਨਾ ਉਹਨਾਂ ਨੇ ਨਾ ਸੋਚਿਆ, ਸਾਡੀ ਮਾਸੀ ਜੀ ਨੇ ਸੋਚਿਆ ਸੀ।
ਸੋਚਿਆ।
ਬਹੁਤ ਖੁਸ਼ੀ ਹੋ ਗਈ ਸਾਨੂੰ।
ਕੈਨੇਡਾ 'ਚ ਬੈਠੇ ਨੇ ਅੱਜ ਉਹ।
ਜਦੋਂ ਆ ਕੇ ਵਿਚਾਰੇ ਘਰੇ ਦੇਣ ਆ ਗਏ।
ਹਾਂ।
ਸਾਨੂੰ ਕਹਿੰਦੇ ਵੀ ਆ ਗਏ ਅਸੀਂ ਇੱਥੇ ਵਾਟਰ ਬਾਕਸ ਕੋਲੇ ਖੜੇ ਆ, ਸਾਨੂੰ ਘਰ ਦੱਸੋ ਕਿੱਥੇ ਹੈ ਜੀ। ਫਿਰ ਇਹ ਲੈ ਕੇ ਆਏ ਤਾਂ ਮੂਹਰੇ ਜਾ ਕੇ ਸਕੂਟਰੀ ਤੇ ਦੱਸ ਕੇ ਆਏ।
ਭੈਣੇ, ਇੱਕ ਵਾਰੀ ਨਾ ਜਦੋਂ ਆਪਣੀ ਕੋਈ ਹੈਲਪ ਕਰਦਾ ਹਨਾ, ਤੇ ਮਨ ਭਰਿਆ ਆਉਂਦਾ ਹਨਾ ਦੇਖ ਕੇ। ਆਪਣਾ ਤਾਂ ਕੋਈ ਨਾਲ ਨਹੀਂ ਖੜਦਾ ਕਹੇ ਹਨਾ, ਤੇ ਪਾਸੇ ਵਾਲਾ ਆਪਣਾ ਹੀ ਹੁੰਦਾ ਉਹ ਜਿਹੜਾ ਆਪਣੇ ਨਾਲ ਖੜਦਾ ਹੁੰਦਾ ਹਨਾ, ਆਪਣੀ ਫੈਮਿਲੀ ਦਾ ਮੈਂਬਰ ਹੀ ਬਣ ਜਾਂਦਾ ਉਹ, ਮੈਂਬਰ ਬਣ ਕੇ ਆਪਣੀ ਹੈਲਪ ਕਰਦਾ ਗਾ ਹਨਾ ਭੈਣੇ।
ਪਤਾ ਨਹੀਂ ਕਾਹਤੋਂ ਕੀ ਗੱਲ ਆ, ਰਿਸ਼ਤੇਦਾਰ ਵੀ ਨਹੀਂ ਪਾਸਾ ਵੱਟ ਜਾਂਦੇ, ਕੋਈ ਨਹੀਂ।
ਕੋਈ ਨਹੀਂ ਜੀ ਹੈਗਾ ਅੱਜ ਕੱਲ੍ਹ ਕਿਸੇ ਦਾ। ਇਹ ਤਾਂ ਰੱਬ ਹੀ ਭੇਜਦਾ ਅੰਦਰੋਂ ਜਿਹੜਾ ਬਣਾ ਕੇ ਭੇਜਦਾ ਕਿਸੇ ਦਾ ਨਾ।
ਬਾਕੀ ਭੈਣੇ
ਕਿਸੇ ਨੇ ਸੋਚਿਆ ਸੀ ਕਿ ਕਿਵੇਂ ਕੈਨੇਡਾ ਤੋਂ ਮਾਸੀ ਜੀ ਹੈਗੇ ਨੇ, ਉਹਨਾਂ ਨੇ ਸੋਚਿਆ, ਵੀਲ ਚੇਅਰ ਮਿਲੀ, ਫਿਰ ਬਾਅਦ ਜਪਨੂਰ ਹੋਣ ਵਾਲੀ, ਜਪਨੂਰ ਤੋਂ ਪਹਿਲੇ ਦੀਦੀ ਹੈਗੇ ਬਾਹਰੋਂ ਦੀ, ਉਹਨਾਂ ਨੇ ਸਾਰਾ ਘਰ ਬਾਰ ਤਿਆਰ ਕਰਾਤਾ। ਦੇਖ ਲਓ।
ਮਹਾਰਾਜ ਵਿੱਚ ਹੀ ਵਸਦਾ ਮਹਾਰਾਜ।
ਰੱਬ ਉਹਨਾਂ ਦੀ ਹਨਾ ਲੰਮੀਆਂ ਉਮਰਾਂ ਕਰਨ, ਤੰਦਰੁਸਤੀ ਦੇ ਉਹਨਾਂ ਦੇ,
ਹਾਂ ਹਾਂ।
ਕਹਿੰਦੇ ਹੁੰਦੇ ਆ ਨਾ, ਰੱਬ ਕਿਸੇ ਨੇ ਵੇਖਿਆ?
ਜਿਨ੍ਹਾਂ ਨੇ ਇੰਨਾ ਸੋਚਿਆ।
ਰੱਬ ਖੁਦ ਚੱਲ ਕੇ ਨਹੀਂ ਆਉਂਦਾ, ਇਨਸਾਨ ਦੇ ਵਿੱਚ ਦੀ ਵਸ ਕੇ ਆਉਂਦਾ ਗਾ, ਹਨਾ।
ਵਸ ਗਿਆ। ਹੁਣ ਤੁਹਾਨੂੰ ਵੀ ਤੁਹਾਡੀ ਵੀ ਦਿੱਕਤ ਖਤਮ ਹੋ ਗਈ, ਤੁਹਾਡੇ ਘਰ ਵਾਲੇ ਦੀ ਵੀ ਦਿੱਕਤ ਖਤਮ ਹੋ ਗਈ ਹਨਾ।
ਸਹੀ ਗੱਲ ਆ। ਹਾਂ।
ਕਿੰਨਾ
ਮੇਰੇ ਤਾਂ ਨਾ ਦੀ ਪੇਕੇ ਵੀ ਨੀ ਮੇਰੇ ਨਾਲ ਵਰਤਦੇ ਚੱਜ, ਮੇਰਾ ਮਾਂ ਪਿਓ ਹੈ ਨੀ ਗਾ।
ਉਹ ਪੇਕੇ ਹੀ ਹੈ। ਬਸ ਛੱਡੋ ਉਹਨਾਂ ਦੀ, ਜੇ ਆਪਣੇ ਘਰ ਸੁਖੀ ਹੋ ਨਾ, ਆਪਣੇ ਘਰ ਸੁਖੀ ਹੋ ਤੇ ਪੇਕੇ ਨੂੰ ਭੁੱਲ ਜਾਓ ਬਸ।
ਹੂੰ।
ਜੇ ਭਰਾ ਚੰਗੇ ਨੇ ਤੇ ਉਹਨਾਂ ਨਾਲ ਮਿਲੋ ਵਰਤੋ, ਬਾਕੀ ਨੂੰ ਜਾਣ।
ਭੈਣੇ ਜੇ ਜੀ
ਆ ਕੇ ਨੀ ਖੁਸ਼ ਬਸ ਆਉਂਦੇ ਗੇ।
ਦੇਖ ਭੈਣੇ, ਮੇਰੀ ਗੱਲ ਸੁਣ, ਮਨ ਹਲਕਾ ਕਰਨ ਦੀ ਕੋਈ ਲੋੜ ਨਹੀਂ ਨਾ।
ਭਰਾ ਵੀ ਚੰਗੇ।
ਜਦੋਂ ਪਤਾ ਕੀ ਗੱਲ ਆ, ਅਸੀਂ ਵੀ ਤੁਹਾਡੇ ਭੈਣ ਭਰਾ ਹੀ ਆ, ਹਨਾ। ਤੇ ਵੀ ਜਦੋਂ ਤੁਹਾਡਾ ਜਿਹੜਾ ਮੇਨ ਤੁਹਾਡਾ ਮੁੱਢ ਕੌਣ ਆ?
ਘਰ
ਬਾਈ ਆ, ਹਨਾ। ਠੀਕ ਹੈ, ਜਦੋਂ ਤੁਹਾਡਾ ਹਸਬੈਂਡ ਤੁਹਾਡੇ ਨਾਲ ਵਧੀਆ, ਤੁਸੀਂ ਉਹਦੇ ਨਾਲ ਵਧੀਆ, ਹਨਾ।
ਹੂੰ।
ਤੇ ਬਸ ਇਹ ਮਾਂ ਪਿਓ ਤੋਂ ਬਾਅਦ 'ਚ ਨਾ ਜੀਵਨ ਸਾਥੀ ਹੁੰਦਾ ਜਿਹੜਾ ਇੱਕ ਦੂਜੇ ਦੇ ਦੁੱਖ ਸੁੱਖ ਦਾ
ਹੂੰ, ਨਹੀਂ ਆਏ ਨੀ ਵੀ ਘਰਦਿਆਂ ਨੇ ਆਪ ਹੀ ਖੁਦ ਵਿਆਹ ਕੀਤਾ ਸੀ।
ਜਿੰਨਾ ਮੈਂ ਰੋਈ ਆ ਨਾ ਆਪਣਾ
ਸਾਥੀ ਹੁੰਦਾ।
ਹਾਂ।
ਪੇਕੇ ਘਰ 'ਚ ਰਹਿ ਕੇ ਮੰਮੀ ਦੇ ਪੂਰੇ ਹੋਣ ਤੋਂ ਬਾਅਦ, ਕਿੰਨਾ ਮੈਂ 8 ਸਾਲ ਦੁੱਖ ਝੱਲਿਆ। ਤੇ ਅੱਜ ਉਹੀ ਦੁੱਖ, ਅੱਜ ਅਗਰ ਮੈਂ ਘਰ ਸੁਖੀ ਆ ਨਾ ਆਪਣੇ, ਤੇ ਅੱਜ ਸਾਰੇ ਯਾਦ ਕਰਦੇ ਨੇ ਕਿ ਰਿੰਮੀ ਇੱਕ ਦੁੱਖ 'ਚ ਵੀ ਸੀ, ਅੱਜ ਉਹ ਸੁੱਖ 'ਚ ਵੀ ਬੈਠੀ ਹੈ।
ਹਾਂ, ਭੁੱਲ ਗਏ ਹਾਂ। ਹਾਂਜੀ। ਹਾਂ, ਸਭ
ਮੈਂ ਖੁਦ ਰੋਂਦੀ ਸੀ ਕਿ ਮੇਰੇ ਕਰਮ ਕਿਵੇਂ ਦੇ ਹੈਗੇ ਨੇ, ਮੈਂ ਇੰਨੇ ਮਾੜੇ ਕਰਮ ਕੀਤੇ ਨੇ ਕਿ ਮੈਨੂੰ ਇਹੋ ਇਹ ਕੁਝ ਝੇਲਣਾ ਪੈਂਦਾ।
ਹਾਂ। ਚੱਲ ਆ ਮਹਾਰਾਜ ਦਾ ਸ਼ੁਕਰ ਕਰੀਦਾ ਵੀ ਚੱਲ ਬੱਚੇ ਜਿਹੜੇ ਹਨਾ ਪਰਮਾਤਮਾ ਨੇ ਦਿੱਤੇ ਆ।
ਹਾਂ, ਪਰਮਾਤਮਾ ਨੇ ਦਿੱਤੇ, ਹਾਂ।
ਇਹ ਸ਼ੁਕਰਾਨਾ 24 ਘੰਟੇ ਮਹਾਰਾਜ ਦਾ ਕਰੀਦਾ ਚੱਲ ਜਿਹੜੇ ਬਾਈ ਆ।
ਭੈਣੇ, ਜੇ ਆਪਾਂ ਨੂੰ ਆਪਣੇ ਤੋਂ ਕੁਝ ਖੋਹਦਾ ਨਾ, ਆਪਾਂ ਨੂੰ ਦਿੰਦਾ ਬਹੁਤ ਕੁਛ ਆ ਉਹ।
ਦਿੰਦਾ ਵੀ ਬਹੁਤ ਕੁਛ ਹੈ।
ਬਹੁਤ ਕੁਛ, ਸਹੀ ਗੱਲ ਆ।
ਇਸੇ ਵਿੱਚ ਸ਼ੁਕਰਗੁਜ਼ਾਰ ਨਾ ਹੋਣਾ ਚਾਹੀਦਾ।
ਮੈਂ ਕਹਿੰਦੀ ਸਾਡੇ ਵਰਗਿਆਂ ਨੂੰ ਜ਼ਿਆਦਾ ਦਿੰਦਾ। ਜਦੋਂ ਹੁੰਦਾ ਨਹੀਂ ਆਪਾਂ ਉਦੋਂ ਤਾਂ ਕਹਿੰਦੇ ਕਿ ਸਾਡੇ ਕੋਲ ਹੈ ਨਹੀਂ, ਪਰ ਜਦੋਂ ਦਿੰਦਾ ਹੈ ਨਾ, ਉਦੋਂ ਫਿਰ ਸਾਡੇ ਕੋਲ ਰੱਖਣ ਦੀ ਜਗ੍ਹਾ ਵੀ ਨਹੀਂ ਹੁੰਦੀ।
ਪਰ ਮਾਂ ਪਿਓ ਵੀ ਟਾਈਮ ਸਿਰ ਚਾਹੀਦੇ ਆ ਹੁਣ।
ਹਾਂ, ਮਾਂ ਪਿਓ ਜਿਹੜਾ ਪਹਿਲਾਂ ਛੱਡ ਜਾਂਦਾ ਉਹ ਮਾੜਾ।
ਹੂੰ।
ਮੈਂ ਉਦੋਂ ਆਪ ਆਪਣੀ ਭੈਣ ਨਾਲ ਗੱਲ ਕਰ ਰਹੀ ਸੀ, ਯਾਦ ਕਰ ਰਹੀ ਸੀ, ਮੈਂ ਕਿਹਾ ਮਤਲਬ ਕਿ ਥੋੜਾ ਜਿਹਾ ਹੋਰ ਕਿਤੇ ਟਾਈਮ ਮੰਮੀ ਗੁਜ਼ਾਰ ਜਾਂਦੇ ਹਨਾ, ਤੇ ਸ਼ਾਇਦ ਮੇਰੇ ਤੇ ਮਾੜਾ ਟਾਈਮ ਵੀ ਨਾ ਆਉਂਦਾ, ਤੇ ਆਪਣਾ ਮੈਂ ਚੱਲ ਅੱਜ ਜਪਨੂਰ ਹੋਈ ਹੈ, ਜਪਨੂਰ ਨੂੰ ਵੀ ਵੇਖ ਲੈਂਦੇ।
ਹਾਂ। ਖੁਸ਼ੀ ਹੁੰਦੀ ਉਹਨਾਂ ਨੂੰ ਦੇਖ ਕੇ, ਹਾਂ ਸਹੀ ਗੱਲ ਆ।
ਹੋਰ ਮਾਂ ਪਿਓ ਦਾ। ਮੈਂ ਚੱਲ ਆਪਣੇ ਡੈਡੀ ਤੇ ਵੇਖੇ ਨਹੀਂ ਆ, ਡੈਡੀ ਤੇ ਮੈਂ 3 ਸਾਲਾਂ ਦੀ ਸੀ ਉਦੋਂ ਹੀ ਡੈਥ ਹੋ ਗਈ, ਮੈਂ ਡੈਡੀ ਤੇ ਵੇਖੇ ਨਹੀਂ।
ਹਾਂ।
ਆਪਣੇ ਵੱਡੇ ਭਰਾ ਨੂੰ ਹੀ ਮੰਨਿਆ ਜੋ ਮੰਨਿਆ, ਉਹ ਮੇਰੇ ਕੋਲ ਆਉਂਦੇ ਨੇ, ਮੈਨੂੰ ਇਸ ਚੀਜ਼ ਦੀ ਸੰਤੁਸ਼ਟੀ ਹੈਗੀ ਹੈ ਕਿ ਉਹ ਮੈਨੂੰ ਮਿਲਣ ਆਉਂਦੇ ਨੇ ਹਨਾ।
ਵਧੀਆ। ਹਾਂ, ਵਧੀਆ ਵਧੀਆ।
ਮੇਰਾ ਭੈਣ ਭਰਾ ਵਧੀਆ ਮੇਰੇ ਨਾਲ, ਮੈਨੂੰ ਆ ਵਧੀਆ, ਬਾਕੀ ਤੋਂ ਕੀ ਲੈਣਾ ਦੇਣਾ।
ਹੂੰ।
ਬਾਕੀ ਭੈਣੇ, ਜਿਹੜੇ ਦੁੱਖ ਦਿੰਦੇ ਸੀ ਨਾ ਰਮਨ ਨੂੰ ਪੇਕੇ ਘਰ 'ਚ, ਹਨਾ, ਅੱਜ ਉਹ
ਹਾਂ।
ਮੇਰੀ એનર્ਜੀ ਵੇਸਟ ਕਰਦੇ ਰਹਿੰਦੇ।
ਆਪਦੇ ਮੂੰਹੋਂ ਕਹਿ।
ਰਾਤ ਵੀ ਇੱਕ ਮੈਸੇਜ ਆਇਆ ਸੀ ਨਾ, ਜਿਵੇਂ ਇਹਨਾਂ ਨੇ ਕਿਹਾ ਕਿ ਕਈ ਵੀਡੀਓ ਨਹੀਂ ਪਹੁੰਚਦੀਆਂ ਸੀ, ਹੁਣ ਫਿਰ ਤੁਸੀਂ ਜਦੋਂ ਵਲੌਗ 'ਚ ਦੱਸਿਆ ਤੇ ਉਦੋਂ ਆਉਣ ਲੱਗ ਗਈਆਂ।
ਹਾਂ। ਹੂੰ
ਰਾਤ ਵੀ ਇੱਕ ਮੈਸੇਜ, ਕਹਿੰਦੇ ਵੀਰ ਜੀ ਤੁਸੀਂ ਕਿੰਨੇ ਦਿਨਾਂ ਬਾਅਦ ਵੀਡੀਓ ਪਾਈ, ਵੀਡੀਓ ਨਹੀਂ ਆਂਦੀ ਪਈ, ਅੱਜ ਤੁਹਾਡੀ ਵੀਡੀਓ ਦੇਖੀ ਹੈ, ਸ਼ੋਰਟ 'ਚ ਦੇਖਿਆ ਸੀ, ਸ਼ੋਰਟ ਸ਼ਾਇਦ।
ਹੂੰ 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 ਹੂੰ
ਤੇ ਇਹੀ ਗੱਲ ਹੈ ਕਿ ਉਹ ਬੈਲ ਆਈਕਨ ਦਬਾਓ, ਨਹੀਂ ਦਬਾ ਅਗਰ ਪਤਾ ਲੱਗਦਾ ਜਦੋਂ ਨਹੀਂ ਸ਼ੋਅ ਹੁੰਦੀ, ਤੇ ਉਹੀ ਚੈਨਲ ਨੂੰ ਸਰਚ ਕਰਕੇ ਸਬਸਕ੍ਰਾਈਬ ਕਰਕੇ ਫਿਰ ਬੈਲ ਆਈਕਨ ਦਬਾਉਣ, ਤਾਂ ਕਿ ਸਾਰਿਆਂ ਨੂੰ ਲਗਾਤਾਰ ਵੀਡੀਓ ਸਾਰਿਆਂ ਕੋਲ ਪਹੁੰਚੇ।
ਹੂੰ ਹੂੰ।
ਜਿੰਨੇ ਸਬਸਕ੍ਰਾਈਬਰ ਸਾਡੇ ਨਾਲ ਜੁੜੇ ਨੇ, ਕਈ ਤੇ ਸਿਰਫ ਸਬਸਕ੍ਰਾਈਬ ਸ਼ੋਰਟ ਕਰਕੇ ਹੀ ਜੁੜੇ ਹੋਏ ਨੇ, ਪਰ ਮੈਂ ਉਹਨਾਂ ਨੂੰ ਵੀ ਕਹਾਂਗੀ ਕਿ ਉਹ ਵੀ ਵਲੋਗ ਵਗੈਰਾ ਦੇਖਣ ਤਾਂ ਕਿ ਜਿੰਨੇ ਵਲੌਗ ਸ਼ਾਰਟ ਚੱਲਦੇ ਨੇ, ਉਸ ਤੋਂ ਜ਼ਿਆਦਾ ਵਲੌਗ ਚੱਲਣ, ਕਿਉਂਕਿ ਵਲੌਗ ਬਹੁਤ ਘੱਟ ਚੱਲਦੇ ਪਏ ਨੇ। ਤੇ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਤਾਂ ਕਿ ਸਾਰੀ ਕੋਲ ਸਾਰਿਆਂ ਦੀ ਸਾਰੀ ਵੀਡੀਓ ਪਹੁੰਚਿਆ ਕਰੇ ਰੋਜ਼ ਦੀ। ਜਦੋਂ ਨਹੀਂ ਆਉਂਦੀ, ਉਹ ਤੇ ਆਪਾਂ ਵੈਸੇ ਵੀ ਦੱਸ ਹੀ ਦਿੰਦੇ ਹਨਾ।
ਮਿਰਚਾਂ ਲੱਗਦੀਆਂ। ਜਪਨੂਰ ਖਿਚੜੀ ਖਾ ਰਿਹਾ ਮੰਮਾ ਨਾਲ ਆਪਦੀ ਨਾਲ।
ਮੈਂ ਨਾ ਇੱਥੇ ਬੋਲਣਾ ਆ, ਕਿਹੜਾ ਫੋਨ ਲੈ ਲਿਆ?
ਅੱਕ ਕੇ ਨਾ ਬੋਲੇਗਾ, ਮੈਂ ਨਰਮ ਸੁਭਾਅ ਦਾ ਬੰਦਾ।
ਲੈ, ਝੂਠ ਹੈ ਤਾਂ ਸਭ ਤੋਂ ਵੱਡਾ, ਸਭ ਤੋਂ ਵੱਡਾ ਝੂਠ ਹੈ।
ਲੈ।
ਮੈਂ ਵੀ ਇੰਨੇ ਨਰਮ ਸੁਭਾਅ ਦੀ।
ਜੇ ਗਰਮ ਸੁਭਾਅ ਦਾ ਬੰਦਾ ਹੁੰਦਾ ਨਾ, ਮੈਂ ਹੁਣ ਨੂੰ ਢਾਈ ਹੁੰਦੀ।
ਮੈਂ ਵੀ ਇੰਨੇ ਨਰਮ ਸੁਭਾਅ।
ਜਿਊਣ ਨਹੀਂ ਦਿੰਦੀ ਦੁਨੀਆ। ਚੁਸਤ ਵੀ ਹੋਣਾ ਚਾਹੀਦਾ, ਗਰਮ ਵੀ ਹੋਣਾ ਚਾਹੀਦਾ, ਠੰਡਾ ਵੀ, ਹਰ ਹਰ ਜਾਣੀ ਕਿ ਕੰਪਨੀ ਹੋਣੀ ਚਾਹੀਦੀ ਹੈ ਬੰਦੇ 'ਚ।
ਪਤਾ ਕਿਉਂ?
ਠੀਕ ਹੈ।
ਤੇ ਅੱਜ ਜਿਹੜੀ ਭੈਣ ਸਾਨੂੰ ਮਿਲਣ ਆਈ, ਉਹ ਉਹਨਾਂ ਦੇਖ ਲਓ ਕੀ ਹਾਲਤ ਸੀ, ਹਨਾ?
ਹਾਂ,
ਕਿ ਇੱਕ ਤਾਂ ਬੰਦੇ ਦੇ ਜਿਵੇਂ ਜਿਹੜੇ ਬਹੁਤ ਚਤਰ ਚਲਾਕ ਲੋਕ ਬੰਦੇ ਨੇ ਨਾ, ਉਹ ਸਾਡੇ ਵਰਗਿਆਂ ਨੂੰ ਨਾ ਜੀਣ ਨਹੀਂ ਦਿੰਦੇ। ਅਗਰ ਵੀ ਸਾਨੂੰ ਇਹ ਚੀਜ਼ ਦੀ ਪਤਾ ਕਿ ਸਾਨੂੰ ਕਮੀ ਹੈ ਪਰਮਾਤਮਾ ਵੱਲੋਂ, ਤੇ ਪਰਮਾਤਮਾ ਨੇ ਸਾਨੂੰ ਕਿੱਥੇ ਧਰਿਆ, ਇਹ ਚੀਜ਼ ਦਾ ਜਾਣ ਕੇ ਵੀ ਅਗਰ ਸਾਡੇ ਸੁਭਾਅ ਦੇ ਵਿੱਚ ਫਰਕ ਆਉਂਦਾ, ਨਿਮਰਤਾ ਜਾਂ ਕੁਝ ਵੀ ਹੈ, ਹਨਾ? ਦੂਜਾ ਉਹ ਚੀਜ਼ ਸਮਝਦਾ ਨਹੀਂ। ਉਹ ਕਹਿੰਦਾ ਚਤਰ ਚਲਾਕ ਹੈ, ਚਲਾਕਪਨ ਦੇ ਇਨਾਮ ਦਿੱਤੇ ਜਾਂਦੇ, ਨਾਮ ਦਿੱਤੇ ਜਾਂਦੇ ਸਾਨੂੰ। ਚਲਾਕ, ਚੁਸਤ, ਇਹ ਚੀਜ਼ਾਂ ਦਾ ਨਾਮ ਦਿੱਤਾ ਜਾਂਦਾ ਸਾਨੂੰ, ਹਨਾ?
ਰਮਨ, ਖਵਾ ਦੇ ਯਾਰ ਨੂੰ ਆਹ ਫਿੱਕੀ ਜੀ ਖਵਾ।
ਖਵਾ ਤੇ ਨਹੀਂ ਆ ਫਿੱਕੀ ਜੀ।
ਉਹਦਾ ਪ੍ਰਮਾਤਮਾ ਜਾਣਦਾ ਸਭ ਦੇ ਦਿਲਾਂ ਦੀਆਂ ਯਾਰ।
ਆ ਲੈ ਲੈ।
ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਆਪਾਂ ਕੋਈ ਕਿਸੇ ਨੂੰ ਸਫਾਈ ਦੇਣੀ ਆ ਯਾਰ, ਜਿੱਦਾਂ ਦੇ ਵੀ ਹੈਗੇ ਹੈਗੇ ਆ।
ਰੋਣ ਲੱਗ ਗਏ ਸੀ ਨਾ ਜਦੋਂ, ਹਨਾ? ਕਿ ਦੇਖ ਲੈ, ਆਪਣਾ ਭੈਣ ਭਰਾ ਸਕਾ ਵੀ ਕਈ ਵਾਰੀ ਦੇਖ ਲੈ ਕਿਵੇਂ ਉਹ ਹੋ ਜਾਂਦਾ, ਅਲੱਗ ਹੋ ਜਾਂਦਾ, ਮਿਲਣਾ ਵਰਤਣਾ ਛੱਡ ਦਿੰਦਾ।
ਆਏ ਆਏ ਆ ਆਪਣੇ
ਕਿਉਂ? ਇਹ ਵਜ੍ਹਾ, ਇਹ ਗੱਲ ਕਿਉਂ ਹੋ ਜਾਂਦੀ ਕਿ ਆਪਣਾ ਭੈਣ ਭਰਾ ਸਕਾ ਹੀ ਮਿਲਣਾ, ਕਿਹਦੇ ਕਾਰਨ ਹੋ ਜਾਂਦਾ ਇਹ ਚੀਜ਼ਾਂ? ਕਿਹਦੇ ਕਾਰਨ ਹੋ ਜਾਂਦੀਆਂ?
ਦੇਖੋ,
ਸੁਭਾਅ ਹਰ ਕਿਸੇ ਦਾ ਸੁਭਾਅ।
ਜੇ ਕਿਸੇ ਕੋਲ ਨਾ, ਮੈਂ ਤੁਹਾਨੂੰ ਦੱਸਦਾ ਸਿੱਧੀ ਗੱਲ, ਚਾਰ ਪੈਸੇ ਆ ਜਾਣ ਨਾ, ਉਹ ਆਫਰ ਜਾਂਦਾ, ਉਹ ਕਹਿੰਦਾ ਮੇਰੇ ਵਰਗਾ ਕੋਈ ਹੈ ਹੀ ਨਹੀਂ, ਹਨਾ?
ਪੈਸੇ ਨਾਲ ਕਈ ਹੋਰ ਵੀ ਬੜੀਆਂ ਗੱਲਾਂ ਹੁੰਦੀਆਂ।
ਤੇ ਕਈ ਵੀ ਆਪਦੀ ਔਕਾਤ ਜੀ ਦਿਖਾ ਦਿੰਦੇ ਆ, ਠੀਕ ਹੈ। ਜੇ ਕਿਸੇ ਤੇ ਮਾੜਾ ਵਕਤ ਆ ਜੇ ਤੇ ਉਹਦਾ ਖਹਿੜਾ ਛੱਡੋ ਯਾਰ, ਆਪਣੇ ਤੋਂ ਮੰਗ ਨਾ ਲਵੇ, ਹਨਾ? ਤੇ ਪਰ ਵਾਹਿਗੁਰੂ ਬੈਠਾ ਗਾ ਦੇਣ ਵਾਲਾ, ਉੱਪਰ ਵਾਲੇ ਨੇ ਦੇਣਾ ਜੋ ਦੇਣਾ ਗਾ, ਠੀਕ ਹੈ। ਰੱਬ ਰੂਪ ਸਾਡਾ ਜਪਨੂਰ ਆ ਦਿੱਤਾ ਵਾਹਿਗੁਰੂ, ਸੋਹਣਾ ਸੋਹਣਾ ਪਿਆਰਾ ਪਿਆਰਾ।